ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਮਨਦੀਪ ਕੌਰ, ਸਵਾਗਤ ਕਰਦੀ ਹਾਂ ਆਪਣੇ YouTube channel ਦਾ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਅੱਜ ਦੇ ਸੂਟ ਜਿਹੜੇ ਉਹ cotton ਦੁਪੱਟੇ ਵਾਲੇ ਹੋਣਗੇ, ਪਿਓਰ cotton ਦਾ ਸਟੱਫ ਹੋਏਗਾ, ਫੈਬਰਿਕ ਆਏਗਾ A1, ਠੀਕ ਹੈ ਜੀ। ਬਹੁਤ ਪਿਆਰਾ ਸਭ ਤੋਂ ਪਹਿਲੇ ਗਾਜਰੀ ਪਿੰਕ ਸ਼ੇਡ ਆਏਗੀ ਔਰ ਇਸ ਦੀ ਨੈਕ ਲਾਈਨ ਬਹੁਤ ਸੋਹਣੀ ਬਣੀ ਹੈ, ਸਾਰਾ ਔਰਗੈਂਜ਼ੇ ਦੇ ਉੱਪਰ ਵਰਕ ਹੋਇਆ ਹੈ, ਠੀਕ ਹੈ ਜੀ। ਔਰਗੈਂਜ਼ੇ ਦੀ ਪੱਟੀ ਆਏਗੀ ਬਹੁਤ ਸੋਹਣੀ ਤੇ ਪ੍ਰਿੰਟ ਜਿਹੜਾ ਹੈ ਥੋੜਾ ਬਾਂਧਨੀ ਟਾਈਪ ਜਿਹੜਾ ਤੁਹਾਨੂੰ ਮਿਲੇਗਾ। ਤੇ ਇਸ ਦੀ ਜਿਹੜੀਆਂ ਪੱਲਿਆਂ ਤੇ ਤੁਹਾਨੂੰ ਇਸ ਤਰ੍ਹਾਂ ਸਾਈਡ ਵਾਈਜ਼ ਬਹੁਤ ਸੋਹਣੀ ਵੇਲ ਮਿਲੇਗੀ, ਤੁਸੀਂ ਇਸ ਨੂੰ ਜਿਹੜਾ ਯੂਜ਼ ਕਰ ਸਕਦੇ ਆ ਆਪਣੇ ਸੂਟ ਦੇ ਉੱਪਰ। ਇਸ ਤਰ੍ਹਾਂ ਤੁਹਾਨੂੰ ਜਿਹੜੀ ਆ ਉਹ ਬਾਰਡਰ ਲਾਈਨ ਵੀ ਮਿਲੇਗੀ, ਠੀਕ ਹੈ। ਇਹ ਔਰਗੈਂਜ਼ੇ ਦੇ ਉੱਪਰ ਵਰਕ ਹੋਇਆ ਹੈ, ਬਹੁਤ ਸੋਹਣਾ ਜਿਹਾ ਕੰਮ ਆਏਗਾ। ਨਾਲ ਆਏਗਾ ਪ੍ਰਿੰਟਡ ਬਾਟਮ, ਠੀਕ ਹੈ। ਜਿਗ ਜੈਗ ਪ੍ਰਿੰਟਿੰਗ ਆਏਗੀ ਬਾਟਮ ਦੀ, ਬਹੁਤ ਸੋਹਣਾ। ਬੈਕ ਤੇ ਫਰੰਟ ਤੇ ਸੇਮ ਪ੍ਰਿੰਟ ਆਏਗਾ ਸੂਟ ਦੇ। ਨਾਲ ਆਏਗਾ ਲੰਮਾ ਚੌੜਾ ਖੁੱਲਾ ਦੁਪੱਟਾ, cotton ਸਟੱਫ ਦਾ ਦੁਪੱਟਾ ਆਏਗਾ, ਠੀਕ ਹੈ ਜੀ। cotton ਦੇ ਦੁਪੱਟਿਆਂ ਵਾਲੇ ਸੂਟ ਦੀ ਬਹੁਤ ਸਾਰੀ ਵੈਰਾਈਟੀ ਆ ਚੁੱਕੀ ਹੈ, ਜਿਹੜੀਆਂ ਭੈਣਾਂ ਦੀ ਡਿਮਾਂਡ ਸੀ, ਠੀਕ ਹੈ ਜੀ, ਉਹ ਵਾਰ ਲੈ ਸਕਦੇ ਨੇ। 7814352822 ਸਾਡਾ ਬੁਕਿੰਗ ਨੰਬਰ ਹੈ। ਤੇ ਇਸ ਤਰ੍ਹਾਂ ਤੁਹਾਨੂੰ ਹੈਂਡਮੇਡ ਟਸਲਸ ਵਾਲਾ ਜਿਹੜਾ ਹੈ ਉਹ ਮਿਲੇਗਾ, ਬਹੁਤ ਸੋਹਣਾ ਜਿਹਾ ਦੁਪੱਟਾ, ਚੈੱਕ ਕਰਦੇ ਜਾਣਾ, ਠੀਕ ਹੈ। ਲੁੱਕ ਤੁਸੀਂ ਦੇਖ ਸਕਦੇ ਆ ਸੂਟ ਦੀ, A1 ਆਏਗੀ, ਬਹੁਤ ਸੋਹਣੀ ਜੀ ਪ੍ਰਿੰਟਿੰਗ ਆਏਗੀ। ਇਸ ਦੇ ਵਿੱਚ ਕਲਰ ਆਪਸ਼ਨ ਤੁਹਾਨੂੰ ਮਿਲ ਜੇਗੀ, ਠੀਕ ਹੈ। ਅਗਲਾ ਆਏਗਾ ਗ੍ਰੇ ਬਲੂ ਸ਼ੇਡ ਆ, ਬਹੁਤ ਪਿਆਰੀ ਜੀ ਸ਼ੇਡ ਆਏਗੀ ਇਸ ਤਰ੍ਹਾਂ, ਠੀਕ ਹੈ ਜੀ। ਗ੍ਰੇਸ਼ ਬਲੂ ਸ਼ੇਡ ਆਏਗੀ ਔਰ ਪ੍ਰਿੰਟਿੰਗ ਸੇਮ ਹੈ। ਕਲਰ ਤੁਸੀਂ ਦੇਖਦੇ ਜਾਓ, ਬਹੁਤ ਸੋਹਣੀ ਜੀ ਪ੍ਰਿੰਟਿੰਗ ਆ। ਔਰ ਜਿਹੜੀ ਇਸ ਦੀ ਨੈਕ ਲਾਈਨ ਆ ਨਾ, ਉਹ ਬਹੁਤ ਪਿਆਰੀ ਬਣੀ ਆ, ਇੱਕਦਮ ਸੌਫਟ ਔਰਗੈਂਜ਼ੇ ਦੇ ਉੱਪਰ ਸਾਰਾ ਵਰਕ ਹੋਇਆ ਹੈ। ਤੇ ਇਹ ਜਿਹੜੀ ਤੁਹਾਨੂੰ ਮਿਲੇਗੀ ਬਾਰਡਰ ਦੇ ਉੱਪਰ, ਇਹ ਥੋੜੀ ਮਤਲਬ ਮੂਵੇਬਲ ਹੁੰਦੀ ਹੈ, ਤੁਸੀਂ ਆਪਣੇ ਲੈਂਥ ਦੇ ਅਕੋਰਡਿੰਗ ਜਿਹੜਾ ਇਹਨੂੰ ਐਡਜਸਟ ਕਰ ਸਕਦੇ ਆ। ਨਾਲ ਆਏਗਾ ਬਹੁਤ ਪਿਆਰਾ ਜਿਹਾ ਬਾਟਮ, ਠੀਕ ਹੈ। ਇਹ ਬਾਟਮ ਆਏਗਾ ਜਿਗ ਜੈਗ ਪ੍ਰਿੰਟਿੰਗ ਦਾ। ਇਹ ਤੁਹਾਨੂੰ ਸਾਈਡ ਤੇ ਇਹ ਮਤਲਬ ਪੱਟੀ ਦਿੱਤੀ ਹੋਈ ਹੈ, ਤੁਸੀਂ ਇਹਨੂੰ ਯੂਜ਼ ਕਰ ਸਕਦੇ ਆ ਆਪਣੀ ਸਟਿਚਿੰਗ ਦੇ ਵਿੱਚ, ਬਾਜੂ ਤੇ ਲੈ ਕੇ ਆ ਸਕਦੇ ਆ ਤੇ ਹੋਰ ਵੀ ਜਿਹੜਾ ਡਿਜ਼ਾਈਨ ਵਗੈਰਾ ਕਰਨਾ ਹੋਵੇ ਕਰ ਸਕਦੇ ਆ। ਖੁੱਲਾ ਡੁੱਲਾ cotton ਦਾ ਦੁਪੱਟਾ ਆਏਗਾ, ਬਹੁਤ ਪਿਆਰਾ, ਠੀਕ ਹੈ। ਪ੍ਰਿੰਟਡ ਹੀ ਦੁਪੱਟਾ ਮਿਲੇਗਾ ਔਰ ਪ੍ਰਿੰਟਡ ਹੀ ਆਏਗਾ ਫੁੱਲ ਸੂਟ। ਗ੍ਰੇਸ਼ ਬਲੂ ਜੀ ਜਿਸ ਤਰ੍ਹਾਂ ਸ਼ੇਡ ਆ, ਬਹੁਤ ਸੋਹਣੀ ਲੁੱਕ ਆਏਗੀ। ਅਗਲੀ ਪ੍ਰਿੰਟਿੰਗ ਸੇਮ ਆਏਗੀ। ਅਗਲਾ ਕਲਰ ਦੇਖੋ, ਬਹੁਤ ਸੋਹਣਾ। ਅਗਲਾ ਆਏਗਾ ਯੈਲੋ ਮਸਟਰਡ ਸ਼ੇਡ, ਠੀਕ ਹੈ, ਮਸਟਰਡ ਸ਼ੇਡ ਆਏਗਾ। ਇਹ ਬਾਰਡਰ ਲਾਈਨ ਦੀ ਤੁਹਾਨੂੰ ਫਿਨਿਸ਼ਿੰਗ ਮਿਲ ਜੇਗੀ ਔਰ ਪ੍ਰਿੰਟ ਤੁਸੀਂ ਦੇਖਦੇ ਜਾਣਾ। ਇਸ ਤਰ੍ਹਾਂ ਤੁਹਾਨੂੰ ਗ੍ਰੀਨ ਟੋਨ ਦੇ ਨਾਲ, ਵਾਈਟ ਕਲਰ ਦੇ ਨਾਲ ਇਸ ਦੀ ਜਿਹੜੀ ਉਹ ਨੈਕ ਲਾਈਨ ਦੀ ਫਿਨਿਸ਼ਿੰਗ ਆ। ਵਿੱਚ ਜਿਸ ਤਰ੍ਹਾਂ ਬਟਨ ਟਾਈਪ ਜਿਹੜੀ ਉਹ ਵੀ ਇਸ ਤਰ੍ਹਾਂ ਐਮਬ੍ਰੋਇਡਰੀ ਦਾ ਵਰਕ ਹੋਇਆ, ਸੀਕੁਐਂਸ ਵਰਕ ਮਿਲੇਗਾ। ਮਸਟਰਡ ਕਲਰ ਆਏਗਾ, ਗ੍ਰੀਨ ਕਲਰ ਆਏਗਾ ਤੇ ਨਾਲ ਆਏਗਾ ਬਹੁਤ ਸੋਹਣਾ ਬਾਟਮ, ਠੀਕ ਹੈ। ਪਿਓਰ cotton ਦਾ ਸਟੱਫ ਆ, ਕਲਰ ਵੀ ਬਹੁਤ ਸੋਹਣੇ ਆ ਤੇ ਦੁਪੱਟੇ ਵੀ ਆਉਣਗੇ A1, ਠੀਕ ਹੈ। cotton ਦੇ ਦੁਪੱਟੇ ਆਉਣਗੇ। ਇਸ ਤਰ੍ਹਾਂ ਤੁਹਾਨੂੰ ਜਿਹੜੀ ਆ ਉਹ ਪੱਲਿਆਂ ਤੋਂ ਬਹੁਤ ਸੋਹਣੀ ਜਿਹੜੀ ਉਹ ਲੈਸ ਮਿਲੇਗੀ, ਬੀਡਸ ਟਾਈਪ ਲੈਸ ਆਏਗੀ, ਬਹੁਤ ਸੋਹਣੀ ਜੀ ਲੁੱਕ ਆਏਗੀ ਸੂਟਸ ਦੀ। ਕਲਰ ਵੀ ਬਹੁਤ ਪਿਆਰੇ ਆ। ਤੇ ਅੱਜ ਦੇ ਜਿੰਨੇ ਵੀ ਸੂਟ ਆ, ਸਾਰਿਆਂ ਦਾ ਰੇਟ ਹੋਏਗਾ 895, ਠੀਕ ਹੈ ਜੀ। 895 ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਪਿਓਰ cotton ਦਾ ਸੂਟ ਮਿਲੇਗਾ ਤੇ ਨਾਲ ਪਿਓਰ cotton ਦਾ ਆਏਗਾ ਦੁਪੱਟਾ, ਲੰਮੇ ਚੌੜੇ ਦੁਪੱਟੇ ਆਉਣਗੇ। ਗ੍ਰੀਨ ਮਹਿੰਦੀ ਸ਼ੇਡ ਆਏਗੀ ਅਗਲੀ, ਠੀਕ ਹੈ ਜੀ, ਗ੍ਰੀਨ ਮਹਿੰਦੀ ਸ਼ੇਡ।
ਇਸ ਦੇ ਨਾਲ ਥੋੜੀ ਬਰਾਊਨਿਸ਼ ਟਾਈਪ ਜਿਹੜਾ ਵਾ ਉਹ ਵਰਕ ਹੋਇਆ ਔਰਗੈਂਜ਼ੇ ਦਾ ਤੇ ਨਾਲ ਬਹੁਤ ਸੋਹਣੀ ਜਿਹੜੀ ਬਾਰਡਰ ਲਾਈਨ ਮਿਲਦੀ ਪਈ ਹੈ ਤੇ ਬਹੁਤ ਹੀ ਪਿਆਰਾ ਜਿਹਾ ਨਾਲ ਆਏਗਾ ਸੌਫਟ ਬਾਟਮ, ਠੀਕ ਹੈ। ਜਿਗ ਜੈਗ ਪ੍ਰਿੰਟਿੰਗ ਦਾ ਬਾਟਮ ਆਏਗਾ, ਦੁਪੱਟਾ ਆਏਗਾ ਬਹੁਤ ਪਿਆਰਾ, ਠੀਕ ਹੈ। cotton ਦਾ ਆਏਗਾ ਦੁਪੱਟਾ, ਠੀਕ ਹੈ। ਇਸ ਪ੍ਰਿੰਟਿੰਗ ਦੇ ਵਿੱਚ ਤੁਹਾਨੂੰ ਫੁੱਲ ਕਲੈਕਸ਼ਨ ਮਿਲਦੀ ਪਈ ਹੈ। ਗ੍ਰੀਨ ਕਲਰ ਹੋ ਗਿਆ, ਮਸਟਰਡ ਕਲਰ ਹੋ ਗਿਆ, ਗ੍ਰੇ ਬਲੂ ਕਲਰ ਹੋ ਗਿਆ ਤੇ ਥੋੜਾ ਗਾਜਰੀ ਸ਼ੇਡ ਦੇ ਵਿੱਚ ਸਭ ਤੋਂ ਪਹਿਲੇ ਜਿਹੜਾ ਕਲਰ ਦਿਖਾਇਆ ਸੀ, ਠੀਕ ਹੈ। ਅਗਲੀ ਤੁਸੀਂ ਪ੍ਰਿੰਟਿੰਗ ਚੈੱਕ ਕਰਨੀ ਆ, ਬਹੁਤ ਸੋਹਣੀ ਬਰਾਊਨਿਸ਼ ਜਿਹੀ ਸ਼ੇਡ ਆਏਗੀ ਇਸ ਦੀ। ਸਭ ਤੋਂ ਪਹਿਲੇ ਤੁਸੀਂ ਪ੍ਰਿੰਟਿੰਗ ਦੇਖ ਲਓ, ਬਹੁਤ ਪਿਆਰੀ ਪ੍ਰਿੰਟਿੰਗ ਆ, ਫਲਾਵਰਿੰਗ ਟਾਈਪ ਪ੍ਰਿੰਟਿੰਗ ਆਏਗੀ ਔਰ ਇਸ ਤਰ੍ਹਾਂ ਔਰਗੈਂਜ਼ੇ ਦੇ ਨਾਲ ਤੁਹਾਨੂੰ ਫਿਨਿਸ਼ ਮਿਲੇਗੀ ਬਾਰਡਰ ਲਾਈਨ। ਔਰ ਤੁਸੀਂ ਇਸ ਦੀ ਨੈਕ ਲਾਈਨ ਦੇਖੋ ਪਹਿਲੇ, ਕਿੰਨਾ ਪਿਆਰਾ ਨੈਕ ਲਾਈਨ ਦਾ ਵਰਕ ਆ, ਠੀਕ ਹੈ। ਸਪੈਰੋ ਟਾਈਪ ਪ੍ਰਿੰਟਿੰਗ, ਐਮਬ੍ਰੋਇਡਰੀ ਦਾ ਵਰਕ ਆਏਗਾ, ਸਾਰਾ ਹੀ ਔਰਗੈਂਜ਼ੇ ਦੇ ਉੱਪਰ ਵਰਕ ਹੈ, ਠੀਕ ਹੈ। ਨੈਕ ਲਾਈਨ ਬਹੁਤ ਪਿਆਰੀ ਬਣੀ ਹੋਈ ਹੈ ਤੇ ਇਸ ਦੇ ਉੱਪਰ ਨਾਲ ਆਏਗਾ ਬਹੁਤ ਸੋਹਣਾ ਜਿਹਾ ਬਾਟਮ, ਠੀਕ ਹੈ। ਇਹ ਥੋੜਾ ਜਿਗ ਜੈਗ ਹੀ ਪ੍ਰਿੰਟਿੰਗ ਆ, ਪਰ ਛੋਟੀ ਛੋਟੀ ਪ੍ਰਿੰਟਿੰਗ ਆਏਗੀ, ਠੀਕ ਹੈ। ਬਰਾਊਨ ਦੇ ਨਾਲ ਵਾਈਟ ਕਲਰ ਦਾ ਬੇਸ, ਬਹੁਤ ਸੋਹਣਾ ਜਿਹਾ ਵਰਕ। ਨਾਲ ਦੁਪੱਟਾ ਤੁਸੀਂ ਚੈੱਕ ਕਰਨਾ ਹੈ, ਬਹੁਤ ਪਿਆਰਾ, ਠੀਕ ਹੈ। ਇਹ 895 ਦੇ cotton ਦੇ ਦੁਪੱਟਿਆਂ ਵਾਲਾ ਦੂਸਰਾ ਸੈੱਟ ਹੈ, ਤੁਸੀਂ ਦੇਖਦੇ ਜਾਓ। ਇੱਕਦਮ ਲੰਮਾ ਚੌੜਾ ਖੁੱਲਾ ਦੁਪੱਟਾ ਆਏਗਾ, ਠੀਕ ਹੈ, ਬਹੁਤ ਸੋਹਣਾ। ਪੱਲਿਆਂ ਤੇ ਤੁਹਾਨੂੰ ਬੀਡਿੰਗ ਟਾਈਪ ਜਿਹੜੀ ਆ ਉਹ ਲੈਸ ਮਿਲੇਗੀ ਵਾਈਟ ਕਲਰ ਦੀ ਤੇ ਇਸ ਦੇ ਵਿੱਚ ਕਲਰ ਇੱਕ ਆਏਗਾ ਬਹੁਤ ਸੋਹਣਾ ਮੋਰ ਪੰਖੀਆ ਸ਼ੇਡ। ਅਗਲਾ ਕਲਰ ਇਸ ਦਾ ਦੇਖੋ, ਚੈੱਕ ਕਰੋ, ਠੀਕ ਹੈ। ਮੋਰ ਪੰਖੀਆ ਸ਼ੇਡ ਆਏਗੀ, ਇਹ ਤੁਹਾਨੂੰ ਬਾਰਡਰ ਤੇ ਵਰਕ ਮਿਲੇਗਾ ਤੇ ਇਸ ਤਰ੍ਹਾਂ ਆਏਗੀ ਬਹੁਤ ਸੋਹਣੀ ਜੀ ਇਸ ਦੀ ਨੈਕ ਲਾਈਨ, ਠੀਕ ਹੈ। ਇਸ ਦੇ ਉੱਪਰ ਬਰਾਊਨ ਕਲਰ ਦੀਆਂ ਸਪੈਰੋਜ਼ ਦਾ ਵਰਕ ਆ, ਹੋਰ ਥੋੜਾ ਮੋਰ ਪੰਖੀਆ ਸ਼ੇਡ ਆਏਗਾ, ਵਾਈਟ ਕਲਰ ਆਏਗਾ, ਸੀਕੁਐਂਸ ਵਰਕ ਬਹੁਤ ਸੋਹਣਾ ਬਣਿਆ ਹੈ ਤੇ ਨਾਲ ਆਏਗਾ ਪ੍ਰਿੰਟਡ ਹੀ ਬਾਟਮ, ਠੀਕ ਹੈ, ਪ੍ਰਿੰਟਡ ਆਏਗਾ ਬਾਟਮ। 895 ਦਾ ਸੂਟ ਆ ਔਰ ਲੁੱਕ ਵੀ ਬਹੁਤ ਸੋਹਣੀ ਆ, ਇੱਕਦਮ ਕੰਫਰਟੇਬਲ ਆ, easy to handle, easy to wear in summers। Colour ਦੇਖਦੇ ਜਾਓ, ਮੋਰ ਪੰਖੀਆ ਸ਼ੇਡ ਹੋ ਗਈ, ਬਰਾਊਨ ਹੋ ਗਿਆ, ਮਸਟਰਡ ਹੋ ਗਿਆ, ਬਲੂ ਹੋ ਗਿਆ, ਠੀਕ ਆ, ਗਾਜਰੀ ਪਿੰਕ ਸ਼ੇਡ ਹੋ ਗਈ ਆ। ਤੇ ਵੀਡੀਓ ਨੂੰ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।